ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਗੋਭੀ ਦੇ ਪਕੌੜੇ, ਜੋ ਕਿ ਬਹੁਤ ਹੀ ਜ਼ਿਆਦਾ ਖਾਣ ਵਿੱਚ ਸਵਾਦ ਹੁੰਦੇ ਨੇ ਅਤੇ ਬਹੁਤ ਹੀ ਸੌਖੇ ਤਰੀਕੇ ਢੰਗ ਨਾਲ ਆਪਾਂ ਅੱਜ ਬਣਾਉਣੇ ਸਿਖਾਵਾਂਗੇ। ਮੰਨ ਲਓ ਜਦੋਂ ਵੀ ਤੁਹਾਡੇ ਘਰੇ ਕੋਈ ਵੀ ਪ੍ਰਾਹੁਣੇ ਆ ਜਾਣ, ਗੈਸਟ ਆ ਜਾਣ, ਤੁਸੀਂ ਇਸ ਨੂੰ ਇਸ ਤਰੀਕੇ ਨਾਲ ਬਣਾ ਕੇ ਖਵਾ ਸਕਦੇ ਹੋ। ਕਈ ਵਾਰੀ ਆਪਣੇ ਘਰੇ ਕੋਈ ਹੋਰ ਚੀਜ਼ ਨਹੀਂ ਹੁੰਦੀ, ਗੋਭੀ ਦਾ ਫੁੱਲ ਆਮ ਪਿੰਡਾਂ ਵਿੱਚ ਮਿਲ ਜਾਂਦਾ ਹੈ ਜਾਂ ਘਰੇ ਮੋਸਟਲੀ ਸਬਜ਼ੀ ਬਣਦੀ ਹੈ। ਤੁਸੀਂ ਇਸ ਤਰੀਕੇ ਨਾਲ ਗੋਭੀ ਦੇ ਪਕੌੜੇ ਬਣਾਓ। ਅੱਜ ਹੁਣ ਤੁਹਾਨੂੰ ਦੱਸਦੇ ਆਪਾਂ ਕਿਵੇਂ ਬਣਾਉਣੇ ਆ। ਉਸ ਲਈ ਲਿਆ ਆਪਾਂ ਗੋਭੀ ਦਾ ਫੁੱਲ। ਇਸ ਨੂੰ ਹੁਣ ਆਪਾਂ ਬਰੀਕ ਕੱਟ ਲੈਣਾ ਹੈ। ਇਸ ਨੂੰ ਇੱਦਾਂ ਬਰੀਕ ਕੱਟ ਲੈਣਾ ਹੈ, ਮਤਲਬ ਕਿ ਇੱਕ ਫੁੱਲ ਦੇ ਆਪਾਂ ਦੋ ਪੀਸ ਕਰ ਲੈਣੇ ਆ ਤਾਂ ਕਿ ਇਹ ਵਿੱਚੋਂ ਕੱਚੇ ਨਾ ਰਹਿਣ। ਇਸ ਨੂੰ ਇੰਨਾ ਬਰੀਕ ਕੱਟਣਾ ਹੈ ਆਪਾਂ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਹੈ। ਵਾਸ਼ ਕਰਨ ਤੋਂ ਬਾਅਦ ਇਸ ਨੂੰ ਪਾਣੀ ਵਿੱਚ ਉਬਾਲਾਂਗੇ। ਹੁਣ ਆਪਾਂ ਗੋਭੀ ਨੂੰ ਉਬਾਲਾਂਗੇ। ਉਸ ਲਈ ਆਪਾਂ ਤਿੰਨ ਕੱਪ ਤਿੰਨ ਗਲਾਸ ਪਾਣੀ ਲਿਆ ਹੈ। ਆਪਾਂ ਗੋਭੀ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਉਸ ਤੋਂ ਡਬਲ ਪਾਣੀ ਲੈਣਾ ਹੈ। ਹੁਣ ਇਸ ਵਿੱਚ ਅੱਧਾ ਚਮਚ ਨਮਕ ਪਾਵਾਂਗੇ ਅਤੇ ਇਸ ਵਿੱਚ ਹੁਣ ਗੋਭੀ ਪਾ ਦਾਂਗੇ। ਨਮਕ ਇਸ ਲਈ ਪਾਇਆ ਜਾਂਦਾ ਹੈ ਪਾਣੀ ਵਿੱਚ ਤਾਂ ਕਿ ਜੋ ਵੀ ਗੋਭੀ ਉੱਪਰ ਡਸਟ ਹੈ, ਜਿੰਨੀ ਵੀ ਮੈਲ ਆ, ਉਹ ਸਾਰੀ ਨਿਕਲ ਜਾਵੇ। ਹੁਣ ਆਪਾਂ ਦੂਜੇ ਪਾਸੇ ਵੇਸਣ ਦਾ ਘੋਲ ਤਿਆਰ ਕਰਾਂਗੇ। ਉਸ ਲਈ ਆਪਾਂ ਵੇਸਣ ਲਿਆ ਹੈ, ਜਿਸ ਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਵਾਂਗੇ। ਹੁਣ ਆਪਾਂ ਲੋੜ ਦੇ ਅਨੁਸਾਰ ਵੇਸਣ ਲੈ ਲਿਆ ਹੈ। ਇਸ ਵਿੱਚ ਆਪਾਂ ਐਡ ਕਰਾਂਗੇ ਜੀਰਾ। ਹੁਣ ਆਪਣੀ ਗੋਭੀ ਨੂੰ ਉਬਾਲ ਆ ਚੁੱਕਾ ਹੈ। ਇਸ ਨੂੰ ਦੋ ਉਬਾਲੇ ਆਉਣ ਤੱਕ ਪਕਾਵਾਂਗੇ। ਹੁਣ ਆਪਣਾ ਦੂਜੀ ਸਾਈਡ ਆਪਾਂ ਵੇਸਣ ਦਾ ਘੋਲ ਤਿਆਰ ਕਰ ਰਹੇ ਹਾਂ, ਜਿਸ ਲਈ ਆਪਾਂ ਲਿਆ ਹੈ ਹਰਾ ਧਨੀਆ। ਸਭ ਤੋਂ ਪਹਿਲਾਂ ਲਿਆ ਹੈ ਵੇਸਣ। ਹੁਣ ਬਸ ਇਸ ਵਿੱਚ ਐਡ ਕਰਾਂਗੇ ਹਰਾ ਧਨੀਆ। ਇਸ ਨਾਲ ਇਸਦਾ ਟੇਸਟ ਜਿਹੜਾ ਕਿ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਧਨੀਆ ਐਡ ਕਰਨ ਤੋਂ ਬਾਅਦ ਇਸ ਵਿੱਚ ਆਪਾਂ ਐਡ ਕਰਾਂਗੇ ਜੀਰਾ, ਅਜਵਾਇਣ, ਨਮਕ, ਹਲਦੀ ਪਾਊਡਰ, ਲਾਲ ਮਿਰਚ ਪਾਊਡਰ ਅਤੇ ਗਰਮ ਮਸਾਲਾ। ਇਹਨਾਂ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਐਡ ਕਰਨ ਤੋਂ ਬਾਅਦ, ਅਤੇ ਇਸ ਵਿੱਚ ਆਪਾਂ ਐਡ ਕਰਾਂਗੇ ਇੱਕ ਚੁਟਕੀ ਬੇਕਿੰਗ ਸੋਡਾ। ਇਸ ਨਾਲ ਜਿਹੜਾ ਕਿ ਆਪਣੇ ਪਕੌੜਿਆਂ ਦਾ ਕੁਰਕੁਰਾਪਣ ਬਹੁਤ ਜ਼ਿਆਦਾ ਵਧੀਆ ਆਉਂਦਾ, ਇਸ ਲਈ ਆਪਾਂ ਇੱਕ ਚੁਟਕੀ ਬੇਕਿੰਗ ਸੋਡਾ ਲਿਆ ਹੈ। ਹੁਣ ਆਪਾਂ ਐਡ ਕਰਾਂਗੇ ਹਰੀਆਂ ਮਿਰਚਾਂ। ਤਰ੍ਹਾਂ ਮਿਕਸ ਕਰਕੇ ਇਸ ਦਾ ਘੋਲ ਤਿਆਰ ਕਰਾਂਗੇ।
ਜਿਹੜਾ ਆਪਣਾ ਘੋਲ ਜ਼ਿਆਦਾ ਪਤਲਾ ਨਹੀਂ ਹੋਣਾ ਚਾਹੀਦਾ ਤੇ ਨਾ ਹੀ ਬਹੁਤਾ ਗਾੜਾ ਹੋਣਾ ਚਾਹੀਦਾ, ਬਿਲਕੁਲ ਨਾਰਮਲ ਹੋਣਾ ਚਾਹੀਦਾ ਹੈ। ਉਸ ਲਈ ਤੁਸੀਂ ਪਾਣੀ ਹੌਲੀ ਹੌਲੀ ਐਡ ਕਰਨਾ ਹੈ। ਦੂਜੇ ਪਾਸੇ ਦੂਜੇ ਪਾਸੇ ਆਪਣੀ ਬਿਲਕੁਲ ਗੋਭੀ ਪੱਕ ਚੁੱਕੀ ਹੈ। ਇਸ ਗੈਸ ਨੂੰ ਹੁਣ ਆਪਾਂ ਆਫ ਕਰ ਦੇਵਾਂਗੇ। ਹੁਣ ਆਪਣਾ ਬੈਟਰ ਤਿਆਰ ਹੋ ਚੁੱਕਿਆ ਹੈ। ਇਹਦੀ ਕੰਸਿਸਟੈਂਸੀ ਬਿਲਕੁਲ ਇੱਦਾਂ ਹੋਣੀ ਚਾਹੀਦੀ ਹੈ। ਹੁਣ ਆਪਾਂ ਗੋਭੀ ਨੂੰ ਨਿਚੋੜ ਲਿਆ ਹੈ, ਇਸ ਦਾ ਪਾਣੀ ਆਪਾਂ ਕੱਢ ਲਿਆ ਹੈ। ਦੂਜੇ ਪਾਸੇ ਆਪਾਂ ਕੜਾਹੀ ਗੈਸ ਤੇ ਰੱਖ ਦਿੱਤੀ ਹੈ ਗਰਮ ਹੋਣ ਦੇ ਲਈ। ਹੁਣ ਇਸ ਵਿੱਚ ਤੇਲ ਐਡ ਕਰਾਂਗੇ। ਹੁਣ ਆਪਣਾ ਤੇਲ ਗਰਮ ਹੋ ਚੁੱਕਿਆ ਹੈ। ਦੂਜੀ ਸਾਈਡ ਆਪਾਂ ਇੱਕ ਗੋਭੀ ਦਾ ਫੁੱਲ ਲਵਾਂਗੇ ਤੇ ਇਸ ਨੂੰ ਵੇਸਣ ਦੇ ਨਾਲ ਡਿਪ ਕਰਕੇ ਫਰਾਈ ਹੋਣ ਦੇ ਲਈ ਕੜਾਹੀ ਦੇ ਵਿੱਚ ਪਾ ਦਾਂਗੇ। ਜਿਹੜਾ ਆਪਣਾ ਕੜਾਹੀ ਦਾ ਸੇਕ ਆ, ਬਿਲਕੁਲ ਮੀਡੀਅਮ ਆਂਚ ਵਿੱਚ ਹੋਣਾ ਚਾਹੀਦਾ ਹੈ। ਆਪਾਂ ਗੋਭੀ ਦੇ ਫੁੱਲਾਂ ਨੂੰ ਇੱਕ ਇੱਕ ਡਿਪ ਕਰਕੇ ਪਾ ਦਿੱਤਾ ਸੀ। ਇੱਕ ਪਾਸਾ ਹੁਣ ਆਪਾਂ ਪੱਕਣ ਲਈ ਰੱਖ ਦਿੱਤਾ ਸੀ। ਇਸ ਨੂੰ ਹੁਣ ਆਪਾਂ ਦੂਜੇ ਪਾਸੇ ਪਲਟ ਕੇ ਪਕਾਵਾਂਗੇ। ਹੁਣ ਆਪਣੇ ਪਕੌੜੇ ਬਣ ਕੇ ਤਿਆਰ ਨੇ ਗੋਭੀ ਦੇ। ਤੁਸੀਂ ਇਸ ਨੂੰ ਚਾਟ ਮਸਾਲੇ ਦੇ ਨਾਲ ਤੇ ਸੌਸ ਦੇ ਨਾਲ ਗਰਮਾ ਗਰਮ ਸਰਵ ਕਰੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਇਸ ਨੂੰ ਅੱਗੇ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ। Thank you, ਧੰਨਵਾਦ।